ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਇਟਲੀ ਦੇ ਮਿਲਾਨ ਬਰਗਮੋ ਹਵਾਈ ਅੱਡੇ ਉੱਤੇ ਇੱਕ ਵੱਡਾ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਜਿੱਥੇ ਇੱਕ ਵਿਅਕਤੀ ਟੈਕਸੀ ਵੇ ਉੱਤੇ ਇੱਕ ਜਹਾਜ਼ ਦੇ ਇੰਜਨ ਦੇ ਵਿੱਚ ਫਸ ਗਿਆ। ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਨਾ ਤਾਂ ਯਾਤਰੀ ਸੀ ਅਤੇ ਨਾ ਹੀ ਜ਼ਮੀਨੀ ਸਟਾਫ ਅਤੇ ਜਾਣਬੁੱਝ ਕੇ ਸਪੇਨ ਦੇ ਅਸਟੂਰੀਆਸ ਦੇ ਵਿੱਚ ਜਾ ਕੇ ਏਅਰਬਸ ਏ ਤਿੰਨ ਸੌ ਉੱਨੀ ਵੋਲੋਟੀਆ ਜਹਾਜ਼ ਦੇ ਰਸਤੇ ਵਿੱਚ ਆਇਆ ਅਤੇ ਇੰਜਨ ਨੇ ਉਸ ਨੂੰ ਆਪਣੇ ਵੱਲ ਖਿੱਚ ਲਿਆ। ਜਹਾਜ਼ ਉਡਾਨ ਭਰਨ ਦੇ ਲਈ ਤਿਆਰ ਸੀਗਾ ਤੇ ਹਾਦਸੇ ਤੋਂ ਬਾਅਦ ਓਰੀਓ ਅਲਸੇਰੀਓ ਹਵਾਈ ਅੱਡਾ ਸਵੇਰੇ ਲਗਭਗ ਦਸ ਵੀਹ ਵਜੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਅਤੇ ਸਭ ਤੋਂ ਵਿਅਸਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਮਿਲਾਨੋ ਬਰਗਮੋ ਦੇ ਵਿੱਚ ਕਿਹਾ ਜਾਂਦਾ ਹੈ।
ਇਟਲੀ ਦੇ ਇੱਕ ਹਵਾਈ ਅੱਡੇ ਤੇ ਰਨਵੇ ਤੇ ਇੱਕ ਜਹਾਜ਼ ਦੇ ਇੰਜਣ ਵਿੱਚ ਫਸਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਸਥਾਨਕ ਮੀਡੀਆ ਅਨੁਸਾਰ ਉਹ ਵਿਅਕਤੀ ਰਨਵੇ ਤੇ ਦੌੜ ਰਿਹਾ ਸੀ ਅਤੇ ਇੱਕ ਏ ਤਿੰਨ ਸੌ ਉੱਨੀ ਜਹਾਜ਼ ਦੇ ਰਸਤੇ ਵਿੱਚ ਆ ਗਿਆ ਤੇ ਉਸ ਨੂੰ ਜਹਾਜ਼ ਦੇ ਇੰਜਣ ਨੇ ਖਿੱਚ ਲਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਇੱਕ ਨਿਊਜ਼ ਏਜੰਸੀ ਦੇ ਅਨੁਸਾਰ ਅਜਿਹਾ ਮੰਨਿਆ ਜਾ ਰਿਹਾ ਹੈ ਕਿ ਪੀੜਤ ਆਪਣੀ ਜਾਨ ਲੈਣ ਦੇ ਇਰਾਦੇ ਨਾਲ ਹੀ ਰਨਵੇ ਤੇ ਆਇਆ ਸੀ। ਉਹ ਵਿਅਕਤੀ ਜੋ ਨਾ ਤਾਂ ਯਾਤਰੀ ਸੀ ਅਤੇ ਨਾ ਹੀ ਹਵਾਈ ਅੱਡੇ ਦਾ ਕੋਈ ਕਰਮਚਾਰੀ ਸੀ, ਸੁਰੱਖਿਆ ਕਰਮਚਾਰੀਆਂ ਨੂੰ ਚਕਮਾ ਦੇ ਕੇ ਜਹਾਜ਼ ਵੱਲ ਭੱਜਿਆ, ਜਦੋਂ ਕਿ ਜਹਾਜ਼ ਪਹਿਲਾਂ ਹੀ ਚੱਲ ਰਿਹਾ ਸੀ। ਹਵਾਈ ਅੱਡੇ ਦੇ ਸੰਚਾਲਕ ਐਸ ਸੀ ਬੀ ਓ ਨੇ ਟੈਕਸੀਵੇ ਤੇ ਹੋਈ ਸਮੱਸਿਆ ਦੀ ਪੁਸ਼ਟੀ ਕੀਤੀ ਅਤੇ ਕਿਹਾ ਕਿ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਅਨੁਸਾਰ ਜਹਾਜ਼ ਦੇ ਉਡਾਨ ਭਰਨ ਦੀ ਤਿਆਰੀ ਕਰਦੇ ਸਮੇਂ ਇੰਜਣ ਵਿੱਚ ਫਸਣ ਕਾਰਨ ਵਿਅਕਤੀ ਦੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਹਵਾਈ ਅੱਡਾ ਲਗਭਗ ਦੋ ਘੰਟਿਆਂ ਲਈ ਬੰਦ ਰਿਹਾ। ਕੁੱਲ ਨੌ ਉਡਾਣਾਂ ਨੂੰ ਡਾਈਵਰਟ ਕਰਨਾ ਪਿਆ ਤੇ ਛੇ ਦਾ ਰੂਟ ਬਦਲ ਦਿੱਤਾ ਗਿਆ, ਜਦੋਂ ਕਿ ਹਵਾਈ ਅੱਡੇ ਤੇ ਉਡਾਣ ਭਰਨ ਵਾਲੀਆਂ ਅੱਠ ਉਡਾਣਾਂ ਨੂੰ ਰੱਦ ਕਰ ਦਿੱਤਾ ਗਿਆ। ਲੈਂਡਿੰਗ ਉਡਾਣਾਂ ਨੂੰ ਖੇਤਰ ਦੇ ਹੋਰ ਹਵਾਈ ਅੱਡਿਆਂ ਵੱਲ ਮੋੜ ਦਿੱਤਾ ਗਿਆ, ਜਿਸ ਵਿੱਚ ਬੋਲੋਨਾ, ਵੈਰੋਨਾ ਅਤੇ ਮਿਲਾਨ ਮੈਲਪੈਂਸਾ ਸ਼ਾਮਲ ਨੇ। ਇਹ ਜਹਾਜ਼ ਘੱਟ ਲਾਗਤ ਵਾਲੀ ਏਅਰਲਾਈਨ ਵੋਲੋਟੀਆ ਦਾ ਏਅਰਬੇਸ ਤਿੰਨ ਸੌ ਉੱਨੀ ਸੀ। ਇਹ ਜਹਾਜ਼ ਬਰਗਾਮੋ ਤੋਂ ਉੱਤਰੀ ਸਪੇਨ ਦੇ ਅਸਤੂਰੀਆਸ ਜਾ ਰਿਹਾ ਸੀ। ਕਥਿਤ ਤੌਰ ਤੇ ਇਹ ਘਟਨਾ ਜਹਾਜ਼ ਦੇ ਬੋਰਡਿੰਗ ਪੂਰੀ ਕਰਨ ਅਤੇ ਟਰਮੀਨਲ ਤੋਂ ਦੂਰ ਜਾਣ ਤੋਂ ਥੋੜ੍ਹੀ ਦੇਰ ਬਾਅਦ ਹੋਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।